ਇਸ ਮੁਤਾਬਕ ਜੋ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸਾਡੇ ਧਰਮਕੋਟ ਸਬ ਡਿਵੀਜ਼ਨ ਦੇ ਵਿੱਚ ਪੈਂਦੇ ਥਾਣਾ ਕੋਟ ਈਸੇ ਖਾਂ ਦੇ ਐਸਐਚਓ ਸਾਹਿਬ ਨੂੰ ਕਾਫੀ ਭਾਰੀ ਸਫਲਤਾ ਹਾਸਲ ਮਿਲੀ, ਜਦੋਂ ਕੱਲ ਰਾਤ ਕਰੀਬ ਇੱਕ ਕਰੇਟਾ ਗੱਡੀ ਨੂੰ ਜਿਹੜਾ ਕਾਬੂ ਕੀਤਾ ਗਿਆ। ਉਸ ਨੂੰ ਕਾਬੂ ਕਰਨ ਤੋਂ ਬਾਅਦ ਜਿਹੜੇ ਦੋ ਸ਼ਖਸ ਉਹਦੇ ਵਿੱਚੋਂ ਕਾਬੂ ਕੀਤੇ ਗਏ, ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ 1 ਕਿੱਲੋ ਅਫੀਮ ਅਤੇ ਇੱਕ ਦੇ ਕਬਜ਼ੇ ਦੇ ਵਿੱਚੋਂ ਜਿਹੜਾ 32 ਬੋਰ ਦਾ ਪਿਸਟਲ, 6 ਰੌਂਦ ਜਿੰਦਾ ਜਿਹੜੇ ਬਰਾਮਦ ਹੋਏ। ਉਹਨਾਂ ਦੀ ਪੁੱਛਗਿੱਛ ਤੋਂ ਇੱਕ ਦਾ ਨਾਮ ਗਗਨਦੀਪ ਸਿੰਘ ਗਗਨ ਅਤੇ ਦੂਸਰੇ ਦਾ ਨਾਮ ਚਾਨਣ ਸਿੰਘ, ਜੋ ਭਿੱਖੀਵਿੰਡ ਅਤੇ ਪੱਟੀ ਦੇ ਰਹਿਣ ਵਾਲੇ ਹਨ। ਸੋ ਇਹ ਗਾਹੇ ਬਗਾਹੇ ਜਿਹੜੇ ਅਫੀਮ ਦੀ ਜਿਹੜੀ ਸਮਗਲਿੰਗ ਕਰਦੇ ਹਨ। ਸੋ ਇਹਨਾਂ ਨੂੰ ਕਾਬੂ ਕਰਕੇ ਪੁੱਛਗਿੱਛ ਜਾਰੀ ਹੈ। ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਹੈ। ਪੇਸ਼ ਅਦਾਲਤ ਕਰਨ ਤੋਂ ਬਾਅਦ ਜਿਹੜਾ ਇਹਨਾਂ ਦਾ 3 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਹੈ। ਇਹਨਾਂ ਦੀ ਹੋਰ ਪੁੱਛਗਿੱਛ ਦੇ ਵਿੱਚ ਹੋਰ ਅੱਗੇ ਖੁਲਾਸੇ ਹੋ ਸਕਦੇ ਹਨ।
ਤੇ ਕੀ ਇਹ ਪਤਾ ਲੱਗਾ ਕਿ ਇਹਨਾਂ ਨੇ ਸਪਲਾਈ ਕਿੱਥੇ ਕਰਨੀ ਸੀਗੀ?
ਹਾਂਜੀ, ਇਹ ਆਪਣੇ ਕੋਟ ਈਸੇ ਖਾਂ ਦੇ ਏਰੀਏ ਦੇ ਵਿੱਚ ਸਪਲਾਈ ਕਰਨ ਆਏ ਸੀ ਅਤੇ ਜਿਹੜਾ ਤਰਨਤਾਰਨ ਤੋਂ ਜਿਹੜੀ ਅਫੀਮ ਵਗੈਰਾ ਲੈ ਕੇ ਆਉਂਦੇ ਹਨ ਅਤੇ ਜਿਹੜਾ ਵੈਪਨ ਹੈ, ਇਹਨਾਂ ਨੇ ਹੁਣ ਤੱਕ ਪੁੱਛਗਿੱਛ ਦੇ ਵਿੱਚ ਆਇਆ ਕਿ ਯੂਪੀ ਤੋਂ ਜਿਹੜਾ ਇਹ ਲੈ ਕੇ ਆਏ ਹਨ ਤੇ ਅੱਗੇ ਇਹਨਾਂ ਦਾ ਕੀ ਜਿਹੜਾ ਮਕਸਦ ਸੀ, ਵੈਪਨ ਕਿੱਥੇ ਯੂਜ਼ ਕਰਨਾ ਸੀ, ਉਹਦੇ ਬਾਰੇ ਹਜੇ ਪੁੱਛਗਿੱਛ ਚੱਲ ਰਹੀ ਹੈ।
ਜਿਹੜੀ ਕਰੇਟਾ ਗੱਡੀ ਹੈ, ਉਹਨਾਂ ਦੀ ਆਪਣੀ ਹੈ ਜਾਂ ਕਿੱਦਾਂ ਜੀ ਉਹਨਾਂ ਦੀ?
ਨਹੀਂ, ਕਰੇਟਾ ਗੱਡੀ ਇਹਨਾਂ ਦੀ ਆਪਣੀ ਹੈਗੀ ਹੈ। ਇਹਨਾਂ ਦੇ ਪਿੱਛੇ ਸਾਨੂੰ ਇੱਕ ਬੰਦਾ ਹੋਰ ਵੀ ਜਿਹੜਾ ਵਾਂਟਡ ਹੈ, ਜੋ ਕਿ ਉਧਰ ਤਰਨਤਾਰਨ ਦੇ ਰਹਿਣ ਵਾਲਾ, ਉਹ ਪੁੱਛਗਿੱਛ ਦੇ ਵਿੱਚ ਆਇਆ, ਸੋ ਅਸੀਂ ਉਹਨੂੰ ਹਜੇ ਡਿਸਕਲੋਜ਼ ਨਹੀਂ ਕਰਨਾ।
ਤੇ ਇਹਨਾਂ ਦੀ ਉਮਰ ਕਿੰਨੀ ਕੁ ਹੋਏਗੀ ਜੀ?
ਇੱਕ ਦੀ ਉਮਰ 30-32 ਸਾਲ ਹੈ ਤੇ ਦੂਸਰੇ ਦੀ ਉਮਰ 45 ਕੁ ਸਾਲ ਹੈ।
ਪਹਿਲਾਂ ਕੋਈ ਮਾਮਲੇ ਦਰਜ ਹੈਗੇ ਇਹਨਾਂ ਦੇ ਉੱਤੇ?
ਪਹਿਲਾਂ ਇਹਨਾਂ ਦੇ ਉੱਪਰ, ਇੱਕ ਦੇ ਉੱਪਰ ਮਾਮਲਾ ਦਰਜ ਹੈਗਾ ਇੱਕ ਪੋਸਤ ਦਾ ਅਤੇ 22 ਐਨਡੀਪੀਐਸ ਦਾ ਜਿਹੜਾ ਇਹਦੇ ਉੱਪਰ ਮਾਮਲਾ ਦਰਜ ਹੈਗਾ।
ਚਲੋ।